ਅਹ
ਹਾਂਜੀ ਮਾਤਾ ਜੀ, ਕੀ ਨਾਮ ਆ ਤੁਹਾਡਾ, ਕੀ ਗੱਲਬਾਤ ਹੋਈ ਹੈ?
ਹਾਂਜੀ, ਮੇਰਾ ਨਾਮ ਬਿਮਲਾ, ਸੁੰਦਰ ਚੱਕ ਤੋਂ। ਕਾਕਾ ਸਾਡਾ ਆਂਦਾ ਪਿਆ ਸੀ ਦੁਕਾਨ ਤੋਂ ਕੰਮ ਕਰਕੇ ਤੇ ਅਜੇ ਸਾਢੇ ਸੱਤ ਹੀ ਹੋਏ ਦੇ, ਉਹ ਰਸਤੇ 'ਚ ਕਿਸੇ ਗੱਡੀ ਵਾਲੇ ਨੇ ਮਾਰ ਕੇ ਸੁੱਟ ਦਿੱਤਾ। ਸਾਡਾ ਬੱਚਾ ਨਹੀਂ ਮਿਲਿਆ। ਇੱਕੋ ਇੱਕ ਔਲਾਦ ਸੀ ਤਿੰਨਾਂ ਭਰਾਵਾਂ ਦੀ, ਤਿੰਨੇ ਵੇਲੇ ਹੋਈਏ ਬਈ ਨੇ। ਜੀਣ ਜੋਗਾ ਬੱਚਾ ਹੀ। ਸਾਨੂੰ ਸਾਡਾ ਕੋਈ ਹੱਲ ਕਰੋ ਇਹਨਾਂ ਦਾ ਵਿਚਾਰਿਆਂ ਦਾ। ਇਹ ਤੇ ਪਿਓ ਤੇ ਅੱਗੇ ਹੈਂਡੀਕੈਪ ਹੈ, ਮਾਂ ਆ ਵਿਚਾਰੀ, ਉਹ ਵੀ ਅੱਧੀ ਜਾਣ ਵਾਲੀ ਹੈ। ਇਹਨਾਂ ਦਾ ਕੁਛ ਸੋਚੋ ਬਸ, ਅਸੀਂ ਇਹੋ ਕਹਿੰਦੇ ਹਾਂ। ਅੱਜ ਇਹ ਮਾਰਿਆ, ਕੱਲ ਹੋਰ ਕਿਸੇ ਨੂੰ ਮਾਰ ਗਏ। ਕੋਈ ਇਹਨਾਂ ਦਾ ਵੀ ਹੱਲ ਕਰੋ ਟਰਾਲਿਆਂ ਵਾਲਿਆਂ ਦਾ। ਕੋਈ ਮੜੀਆਂ ਰਸਤੇ ਨਿਕਲ ਜਾਂਦੇ ਪਏ, ਕੋਈ ਅੱਡੇ ਰਸਤੇ ਨਿਕਲ ਜਾਂਦੇ ਪਏ ਨੇ, ਇੱਧਰ ਕੋਈ ਇਹਨਾਂ ਦਾ ਰੋਡ ਨਹੀਂ ਹੈਗਾ। ਇਨਸਾਫ ਚਾਹੀਦਾ ਸਾਨੂੰ, ਇਨਸਾਫ ਚਾਹੀਦਾ ਬਸ, ਸਾਡੀ ਇਹੋ ਹੀ ਮੰਗ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਸਾਢੇ ਸੱਤ ਵਜੇ ਘਰ ਆ ਜਾਂਦਾ ਸੀ। ਮਾਂ ਨੇ ਫੋਨ ਕੀਤਾ ਅੱਠ ਵਜੇ ਵੀ ਹੈਪੀ ਕਿੱਥੇ ਆ ਤੂੰ? ਹੈਪੀ ਨਹੀਂ ਕੋਈ ਅੱਡੇ ਹੋ ਗਏ ਦਾ ਹੀ। ਕਿਸੇ ਨੇ ਫੋਨ ਚੁੱਕਿਆ, ਕਹਿੰਦੇ ਇੱਥੇ ਐਕਸੀਡੈਂਟ ਹੋਇਆ ਦਾ, ਪਤਾ ਨਹੀਂ ਤੁਹਾਡਾ ਮੁੰਡਾ ਆ ਕਿ ਕਿਹੜਾ। ਮੁੰਡੇ ਦੌੜਦੇ ਗਏ ਨੇ, ਦੇਖਿਆ ਤੇ ਅੱਗੇ ਡੈੱਡ ਹੋ ਗਏ ਦਾ, ਖੂਨ ਸੜਕ ਤੇ ਬਹੁਤ ਪੇਦਾ ਸੀ। ਮੁੰਡਾ ਤੜਫਦਾ ਤੜਫਦਾ ਨੀਚੇ ਖਾਈ ਚ ਪੈ ਗਿਆ ਦਾ।
ਕਿੰਨੀ ਉਮਰ ਸੀ ਮੁੰਡੇ ਦੀ ਤੇ ਕੀ ਕੰਮ ਕਰਦੇ?
ਮੁੰਡੇ ਦਾ ਪੱਚੀ ਸਾਲ ਉਮਰ ਸੀ, ਇਲੈਕਟ੍ਰੀਸ਼ਨ ਦਾ ਕੰਮ ਕਰਦਾ ਪੋਏ ਦੁਕਾਨ ਕੱਲਾ।
ਕੱਲਾ ਕੱਲਾ ਸੀ?
ਟਰੱਕ ਵਾਲੇ ਦਾ ਪਤਾ ਲੱਗਿਆ ਕਿਹਦੇ ਨਾਲ ਐਕਸੀਡੈਂਟ ਹੋਇਆ?
ਨਹੀਂ, ਸਾਨੂੰ ਕੋਈ ਪਤਾ ਨਹੀਂ।
ਹੁਣ ਮੁਲਾਜ਼ਮ ਆਏ ਆ, ਕੀ ਆਸ਼ਵਾਸਨ ਦੇ ਰਹੇ ਆ ਤੁਹਾਨੂੰ, ਕੀ ਕੁਝ ਕਰ
ਚਲਦੀ ਉਹ ਕਹਿ ਰਹੇ ਆ ਕਿ ਅਸੀਂ ਇਹਨਾਂ ਦਾ ਕੁਛ ਕਰਨੇ ਆ ਹੱਲ। ਦੇਖੋ ਹੁਣ ਕੀ ਕਰਦੇ ਨੇ।
ਕੀ ਗੱਲਬਾਤ ਹੋਈ?
ਸਾਡਾ ਮੁੰਡਾ ਕੰਮ 'ਤੇ ਜਾਂਦਾ ਜੀ, ਤੇ ਕੰਮ ਤੋਂ ਆਉਂਦਿਆ ਹੀ ਸ਼ਾਮ ਨੂੰ ਤੇ ਉੱਥੇ ਐਕਸੀਡੈਂਟ ਹੋ ਗਿਆ ਜੀ। ਸਾਢੇ ਸੱਤ ਪੌਣੇ ਅੱਠ ਵਜੇ ਦਾ ਟਾਈਮ ਹੈ।
ਕਿੰਨੀ ਉਮਰ ਸੀ ਮੁੰਡੇ ਦੀ?
ਹਾਂਜੀ, ਉਮਰ ਛੱਬੀ ਸਾਲ ਜੀ।
ਉਮਰ ਕਿੰਨੀ ਸੀ ਮੁੰਡੇ ਦੀ?
ਹਾਂਜੀ।
ਤੇ ਇਹ ਧਰਨਾ ਜਿਹੜਾ ਲਗਾਇਆ ਗਿਆ, ਕੀ ਸੰਬੰਧ ਵਿੱਚ ਲਗਾਇਆ ਗਿਆ?
ਇਹ ਵੀ ਜੇ ਗੱਡੀ ਦੇ ਕਾਰਨ ਜੀ, ਗੱਡੀਆਂ ਨੇ ਸਾਈਡ ਸਾਈਡ ਮਾਰੀ ਜੀ।
ਹੁਣ ਮੁਲਾਜ਼ਮ ਵੀ ਆਏ ਆ, ਕੀ ਆਸ਼ਵਾਸਨ ਦੇ ਰਹੇ ਆ?
ਹਾਂਜੀ,
ਪੁਲਿਸ ਪ੍ਰਸ਼ਾਸਨ ਆਇਆ ਇੱਥੇ, ਕੀ ਤੁਹਾਨੂੰ ਆਸ਼ਵਾਸਨ ਦੇ ਰਹੇ ਆ?
ਕਹਿੰਦੇ ਜੋ ਕਰਨਾ ਕਰੋ ਤੁਸੀਂ, ਤੇ ਤੁਹਾਨੂੰ ਕੋਈ ਹੱਲ ਤੁਹਾਡਾ ਕਰਾਂਗੇ, ਕੋਈ ਕੋਈ ਹੱਲ ਕਰ ਦਾਂਗੇ ਤੁਹਾਡਾ ਕੋਈ।
ਕੀ ਹੱਲ ਕਰਨਗੇ ਹੁਣ? ਜੋ ਐਗਰੀਮੈਂਟ ਹੋਇਆ, ਕੀ ਲਿਖਿਆ ਗਿਆ, ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਲਿਖੇ ਕਰਦੇ ਆ, ਮੈਨੂੰ ਪਤਾ ਨਹੀਂ ਕਿ ਮੈਂ ਅਨਪੜ੍ਹ ਆ ਜੀ। ਹਾਂਜੀ।
ਰਾਤ ਨੂੰ ਸਾਢੇ ਅੱਠ ਵਜੇ ਦੇ ਕਰੀਬ ਇੱਕ ਐਕਸੀਡੈਂਟ ਹੋ ਗਿਆ, ਜਿਸ ਵਿੱਚ ਰੋਹਿਤ ਕੁਮਾਰ ਦੀ ਅਹ, ਜਾਨ ਚਲੀ ਗਈ। ਅਨਫੋਰਚੂਨੇਟ ਜਿਹੜਾ ਪਿੰਡ ਵਾਲਿਆਂ ਨੇ ਧਰਨਾ ਲਗਾਇਆ ਸੀ, ਉਹਨਾਂ ਨੂੰ ਵਿਸ਼ਵਾਸਨ ਇਹ ਦਵਾਇਆ ਗਿਆ ਵੀ ਮੁਕੱਦਮਾ ਦਰਜ ਕਰਕੇ ਅਹ, ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਹੜੇ ਵਹੀਕਲ ਦੇ ਨਾਲ ਬੱਚੇ ਦੀ ਮੌਤ ਹੋਈ ਹੈ, ਉਹਨੂੰ ਟ੍ਰੇਸ ਕਰਕੇ ਤੇ ਉਹਦੇ ਮੁਤਾਬਕ ਉਹਨੂੰ ਸਜ਼ਾ ਦਵਾਈ ਜਾਏਗੀ। ਅਜੇ ਪਰਚਾ ਦਰਜ ਕਰਕੇ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹਵਾਲੇ ਕਰਾਂਗੇ।